ਜਿੱਥੇ ਰਾਜਨੀਤਿਕ ਆਗੂ ਵੀ ਪਹੁੰਚ ਰਹੇ ਨੇ, ਪ੍ਰਸ਼ਾਸਨ ਵੀ ਪਹੁੰਚ ਰਿਹਾ। ਸਾਡੇ ਨਾਲ ਇਸ ਸਮੇਂ ਅਮਨਦੀਪ ਸਿੰਘ ਪੁਣੀਆ, ਸੀਨੀਅਰ ਆਗੂ ਭਾਰਤੀ ਜਨਤਾ ਪਾਰਟੀ, ਉਹ ਪਹੁੰਚੇ ਨੇ। ਉਹਨਾਂ ਨਾਲ ਰਟੋਲ ਸਾਹਿਬ ਨੇ। ਪੁਣੀਆ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਬੜੀ ਮੰਦਭਾਗੀ ਘਟਨਾ?
ਮੈਂ ਸੋਚਦਾ ਇਦੋਂ ਵੱਡੇ ਕੋਈ ਦੁੱਖ ਵਾਲੀ ਗੱਲ ਨਹੀਂ, ਇਦੋਂ ਵੱਡੀ ਕੋਈ ਮੰਦਭਾਗੀ ਘਟਨਾ ਨਹੀਂ ਹੋ ਸਕਦੀ। ਸਰਕਾਰ ਨੂੰ ਅਜਿਹੇ ਮਤਲਬ ਕਿਉਂਕਿ ਜੋ ਸਰਕਾਰਾਂ ਬਣੀਆਂ ਸੀ, ਚਾਹੇ ਇਦੋਂ ਪਹਿਲਾਂ ਕਾਂਗਰਸ ਦੀ ਬਣੀ ਹੈ, ਚਾਹੇ ਹੁਣ ਵਾਲੀ ਬਣੀ ਹੈ, ਜੋ ਮੇਨ ਮੁੱਦਾ ਰਿਹਾ Punjab ਦੇ ਵਿੱਚ ਨਸ਼ੇ ਦਾ ਰਿਹਾ ਅਤੇ ਹਰ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ। ਅੱਜ ਉਹੀ ਗੱਲਾਂ ਮਤਲਬ ਸਾਡੇ ਸਾਹਮਣੇ ਆ ਰਹੀਆਂ ਨੇ। ਇੱਥੇ ਹੋਮ ਡਿਸਟ੍ਰਿਕਟ ਹੋਣ ਦੇ ਬਾਵਜੂਦ, ਸੀਐਮ ਦਾ ਹੋਮ ਡਿਸਟ੍ਰਿਕਟ ਹੋਣ ਦੇ ਬਾਵਜੂਦ ਅਜਿਹੀਆਂ ਘਟਨਾ ਇੱਥੇ ਵਾਪਰਨੀਆਂ ਬੜੀ ਮੰਦਭਾਗੀ ਹੈ। ਅਤੇ ਮੈਂ ਸੋਚਦਾ ਜਿਹੜੇ ਪਰਿਵਾਰਾਂ ਨਾਲ ਐਡਾ ਦੁੱਖ ਅਤੇ ਐਡਾ ਕਹਿਰ ਮਤਲਬ ਵਾਪਰਿਆ ਅਤੇ ਉਹਨਾਂ ਦੇ ਪਰਿਵਾਰਾਂ ਦੀ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਅਤੇ ਸਭ ਤੋਂ ਵੱਡੀ ਮੈਂ ਮੰਦਭਾਗੀ ਘਟਨਾ ਸਮਝਦਾ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਹਜੇ ਤੱਕ ਕਿਸੇ ਵੀ ਜਿਵੇਂ ਅੱਡ ਅੱਡ ਪਿੰਡਾਂ ਦੇ ਵਿੱਚ ਐਡੇ ਦੁੱਖ ਜਾਂ ਕਹਿਰ ਬਣਾ ਵੀ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ, ਤਾਂ ਮੈਂ ਇਸਨੂੰ ਬਹੁਤ ਮੰਦਭਾਗਾ ਅਤੇ ਮਾੜਾ ਸਮਝਦਾ।
ਬਿਲਕੁਲ, ਅਮਨਦੀਪ ਸਿੰਘ ਪੁਣੀਆ ਦਾ ਕਹਿਣਾ ਕਿ ਇਸ ਤੋਂ ਮੰਦਭਾਗੀ ਘਟਨਾ ਹੋ ਨਹੀਂ ਸਕਦੀ, ਕਿਉਂਕਿ 20 ਤੋਂ ਵੱਧ ਮੌਤਾਂ ਦਾ ਖਾਸਤਾ ਜ਼ਾਹਰ ਕੀਤਾ ਜਾ ਰਿਹਾ ਅਤੇ ਦਰਜਨਾਂ ਹੀ ਵਿਅਕਤੀ ਜੋ ਜੇਰੇ ਇਲਾਜ ਨੇ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ। ਉੱਥੇ ਰਟੋਲ ਸਾਹਿਬ ਪਹੁੰਚੇ ਨੇ, ਇਸੇ ਹਲਕੇ ਦੇ ਨਾਲ ਸੰਬੰਧਿਤ ਨੇ। ਰਟੋਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਪਿੰਡ ਦਾ ਤਾਂ ਇਹ ਵੀ ਆਰੋਪ ਆ ਕਿ ਪਿਛਲੇ ਲੰਮੇ ਸਮੇਂ ਤੋਂ ਨਜਾਇਜ਼ ਸ਼ਰਾਬ ਦਾ ਧੰਦਾ ਚੱਲ ਰਿਹਾ।
ਦੇਖੋ ਜੀ, ਜਿਹੜੀ ਇਹ ਘਟਨਾ ਹੈ ਗੁੱਜਰਾਂ ਦੇ ਵਿੱਚ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਤੇ ਮਾੜੀ ਘਟਨਾ ਹੈ। ਜਦੋਂ ਸਰਕਾਰਾਂ ਕੋਈ ਵੀ ਆਵੇ, ਉਹ ਹਰੇਕ ਇਹੀ ਗੱਲ ਕਹਿ ਰਹੀ ਸੀ ਵੀ ਅਸੀਂ ਨਸ਼ੇ ਦੂਰ ਕਰ ਦਾਂਗੇ, ਪਰ ਕਿਸੇ ਤੋਂ ਵੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਭਗਵੰਤ ਮਾਨ ਦੀ, ਇਹ ਤਾਂ ਕਹਿ ਰਹੀ ਸੀ ਕਿ ਮਤਲਬ ਦੂਜੀਆਂ ਸਰਕਾਰਾਂ ਨੂੰ ਸਟੇਜਾਂ 'ਤੇ ਭੰਡਦੇ ਹੁੰਦੇ ਸੀ ਵੀ ਐਂ ਹੋ ਰਿਹਾ, ਵਾਹ ਹੋ ਰਿਹਾ, ਪਰ ਉਹੀ ਲੱਛਣ ਨੇ ਜਿਹੜੇ ਉਦੋਂ ਵੀ ਭੈੜੇ। ਮੈਂ ਕਹਿੰਦਾ ਇਹੋ ਜਿਹੀ ਜਿਹੜੀ ਸਰਕਾਰ ਹੈ ਨਾ, ਇਹ ਸਾਰਿਆਂ ਤੋਂ ਨਿਕੰਮੀ ਸਰਕਾਰ ਸਾਬਤ ਹੋਈ ਹੈ, ਜਿਹਦਾ ਨਸ਼ਾ ਨਾ ਜਿਹੜਾ ਨਸ਼ਿਆਂ ਦਾ ਦੌਰ ਪਹਿਲਾਂ ਨਾਲੋਂ ਘਟਿਆ ਨਹੀਂ, ਵਧਿਆ। ਕਿਉਂਕਿ ਭਗਵੰਤ ਮਾਨ ਦਾ ਪਿੰਡ ਵੀ ਇਸੇ ਹਲਕੇ 'ਚ ਹੈ ਤੇ ਜ਼ਿਲ੍ਹਾ ਵੀ ਇਹੀ ਹੈ। ਜਿਹੜਾ ਇੱਥੋਂ ਐਕਸਾਈਜ਼ ਐਂਡ ਟੈਕਸੇਸ਼ਨ ਮੰਤਰੀ ਹੈ ਤੇ ਵਿੱਤ ਮੰਤਰੀ ਹੈ, ਉਹ ਇੱਥੋਂ ਦਾ ਐਮਐਲਏ ਵੀ ਹੈ ਤੇ ਉਹ ਵੀ ਮਤਲਬ ਇੱਥੇ ਉਹਨਾਂ ਤੋਂ ਇੱਕ ਮੰਤਰੀ ਦਾ ਮਤਲਬ ਬਿਆਨ ਆਇਆ, ਕਹਿੰਦੇ ਜੀ ਜੇ ਇਹ ਸਰਕਾਰੀ ਠੇਕਿਆਂ ਤੋਂ ਸ਼ਰਾਬ ਲਈ ਹੁੰਦੀ ਤਾਂ ਸਰਕਾਰ ਜ਼ਿੰਮੇਵਾਰ ਹੁੰਦੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਸਰਕਾਰ ਭੱਜ ਕਿਵੇਂ ਸਕਦੀ ਹੈ? ਜਿਹੜੀਆਂ ਨਜਾਇਜ਼ ਸ਼ਰਾਬਾਂ ਵਿਕ ਰਹੀਆਂ ਨੇ, ਬਣ ਕੇ ਵਰਤਾਈਆਂ ਜਾ ਰਹੀਆਂ ਨੇ, ਵੇਚੀਆਂ ਜਾ ਰਹੀਆਂ ਨੇ, ਉਹ ਵੀ ਸਰਕਾਰ ਦਾ ਕੰਮ ਹੈ। ਸਰਕਾਰ ਉਸ ਤੋਂ ਕਿਵੇਂ ਭੱਜੂਗੀ? ਭੱਜ ਨਹੀਂ ਸਕਦੀ ਸਰਕਾਰ। ਉਹਦੇ ਤੇ ਵੀ ਸਰਕਾਰ ਨੂੰ ਆਉਣਾ ਚਾਹੀਦਾ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਤੇ ਨਸ਼ਿਆਂ ਨੂੰ ਖਤਮ ਕਰਨਾ।
ਜੀ ਬਿਲਕੁਲ, ਆਗੂਆਂ ਦਾ ਕਹਿਣਾ ਕਿ ਸਰਕਾਰ ਦੀ ਇੱਥੇ ਜ਼ਿੰਮੇਵਾਰੀ ਬਣਦੀ ਆ ਨਸ਼ਿਆਂ ਦੇ ਉੱਤੇ ਲਗਾਮ ਲਾਉਣ ਦੇ ਲਈ।